ਸਤਿ ਸ਼੍ਰੀ ਅਕਾਲ ਜੀ। ਇਹ ਬਖਸ਼ੀ ਵਾਲਾ ਇੱਕ ਸੌ ਅਠੱਤੀ ਨੰਬਰ, ਮੈਂ ਤੁਹਾਨੂੰ ਅਠੱਤੀ ਇੱਕ ਸੌ ਅਠੱਤੀ ਨੰਬਰ ਦਿਖਾਨਾ। ਪੁਲ ਹੈ ਜੀ ਪਿੰਡ ਬਖਸ਼ੀ ਵਾਲਾ, ਜਿਹੜਾ ਅੰਡਰ ਬ੍ਰਿਜ ਬਣਾਇਆ ਸੀ ਰੇਲਵੇ ਨੇ, ਉਹਦੇ ਵਿੱਚ ਪਾਣੀ ਇੰਨਾ ਭਰਿਆ ਵੀ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਪਾਣੀ ਸਿਰਫ ਉੱਪਰ। ਤੁਹਾਡੇ ਸਾਹਮਣੇ ਦੇਖੋ ਵੀ ਸਿਰਫ ਦੋ ਕੁ ਫੁੱਟ ਰਹਿ ਗਿਆ ਕਰਨ ਤੋਂ। ਸਾਨੂੰ ਪਤਾ ਲੱਗਿਆ ਵੀ ਇਹਦੇ ਵਿੱਚ ਕੋਈ ਬੰਦਾ ਗਿਰ ਗਿਆ। ਜਿਹੜੇ ਬੰਦੇ ਨੇ ਡੁੱਬਦਾ ਦੇਖਿਆ, ਸਾਡੇ ਉਰੇ ਕੰਮ ਕਰਦਾ ਬੰਦਾ, ਉਹ ਕਹਿੰਦਾ ਵੀ ਮੈਂ ਬੰਦਾ ਵਿੱਚ ਡੁੱਬਦਾ ਦੇਖਿਆ। ਉਹ ਬੰਦੇ ਦੀ ਚੱਪਲ ਪਈ ਹੈ ਜੀ ਵਿਚਾਰੇ ਦੀ ਇੱਕ ਸਾਈਡ 'ਚ। ਇਹ ਹੁਣ ਦੇਖਦੇ ਆ ਵੀ ਇੱਥੋਂ ਨਿ- ਬੰਦਾ ਨਿਕਲੇਗਾ ਜਾਂ ਨਹੀਂ ਨਿਕਲੇਗਾ, ਪਰ ਉਹ ਬੰਦਾ ਕਹਿ ਰਿਹਾ ਵੀ ਹਾਂ, ਵਿੱਚ ਬੰਦਾ ਡਿੱਗਿਆ ਹੈ। ਗ੍ਰੰਥੀ ਸਾਹਿਬ ਨੇ ਬੜੀ ਉਹ ਦ- ਦਿਖਾਈ ਹੈ ਦਲੇਰੀ, ਕਹਿੰਦਾ ਅਸੀਂ ਤਾਂ ਸਾਰੇ ਕਹਿਤਾ ਸੀ ਵੀ ਰਹਿਣ ਦੇ ਭਾਈ, ਇਹ ਕਹਿੰਦਾ ਨਹੀਂ, ਮੈਂ ਥੱਲੇ ਜਾਵਾਂਗਾ। ਗੁਰੂ ਸ- ਘਰ ਦੇ ਗ੍ਰੰਥੀ ਨੇ ਜੀ ਪਿੰਡ ਬਖਸ਼ੀ ਵਾਲੇ ਦੇ। ਨਹੀਂ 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 ਬਾਬਾ ਜੀ, ਰੁਕ ਜਾਓ। ਸਤਿ ਸ਼੍ਰੀ ਅਕਾਲ ਜੀ। ਇਹ ਬਖਸ਼ੀ ਵਾਲਾ ਇੱਕ ਸੌ ਅਠੱਤੀ ਨੰਬਰ, ਮੈਂ ਤੁਹਾਨੂੰ ਅਠੱਤੀ ਇੱਕ ਸੌ ਅਠੱਤੀ ਨੰਬਰ ਦਿਖਾਨਾ। ਪੁਲ ਹੈ ਜੀ ਪਿੰਡ ਬਖਸ਼ੀ ਵਾਲਾ, ਜਿਹੜਾ ਅੰਡਰ ਬ੍ਰਿਜ ਬਣਾਇਆ ਸੀ ਰੇਲਵੇ ਨੇ, ਉਹਦੇ ਵਿੱਚ ਪਾਣੀ ਇੰਨਾ ਭਰਿਆ ਵੀ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਪਾਣੀ ਸਿਰਫ ਉੱਪਰ। ਤੁਹਾਡੇ ਸਾਹਮਣੇ ਦੇਖੋ ਵੀ ਸਿਰਫ ਦੋ ਕੁ ਫੁੱਟ ਰਹਿ ਗਿਆ ਕਰਨ ਤੋਂ। ਸਾਨੂੰ ਪਤਾ ਲੱਗਿਆ ਵੀ ਇਹਦੇ ਵਿੱਚ ਕੋਈ ਬੰਦਾ ਗਿਰ ਗਿਆ। ਅ, ਪਿੰਡ 'ਚ ਫੋਨ ਕਰੀ, ਆਵਾਜ਼ ਦਵਾਈ ਗਈ ਕਿ ਬੰਦਾ ਗਿਰ ਗਿਆ। ਤੇ ਸਾਡੇ ਪਿੰਡ ਦੇ ਗਿਆ- ਗ੍ਰੰਥੀ ਸਾਹਿਬ ਨੇ, ਜੋ ਸਾਡੇ ਹਜ਼ੂਰੀ ਰਾਗੀ ਨੇ, ਉਹ ਕਹਿੰਦੇ ਵੀ ਮੈਂ ਥੱਲੇ ਜਾ ਕੇ ਦੇਖਦਾ ਵੀ ਵੀ ਇਹਨੂੰ ਹੋ- ਵੀ ਮੈਂ ਕਰਦਾ ਪਤਾ ਵੀ ਬੰਦਾ ਵਿੱਚ ਹੈ ਜਾਂ ਨਹੀਂ। ਪਰ ਇੱਕ ਜਿਹੜੇ ਬੰਦੇ ਨੇ ਡੁੱਬਦਾ ਦੇਖਿਆ, ਸਾਡੇ ਉਰੇ ਕੰਮ ਕਰਦਾ ਬੰਦਾ, ਉਹ ਕਹਿੰਦਾ ਵੀ ਮੈਂ ਬੰਦਾ ਵਿੱਚ ਡੁੱਬਦਾ ਦੇਖਿਆ। ਉਹ ਬੰਦੇ ਦੀ ਚੱਪਲ ਪਈ ਹੈ ਜੀ ਵਿਚਾਰੇ ਦੀ ਇੱਕ ਸਾਈਡ 'ਚ। ਮੁਲਾਜ਼ਮ ਵੀ ਬੁਲਾ ਲਏ, ਚੌਂਕੀ ਤੋਂ ਮੁਲਾਜ਼ਮ ਵੀ ਆ ਗਏ ਨੇ, ਐਸਡੀਐਮ ਸਾਹਿਬ ਨੂੰ ਵੀ ਕਾਲ ਕਰ ਦਿੱਤੀ ਗਈ ਹੈ। ਸਰਪੰਚ ਸਾਹਿਬ ਖੜੇ ਨੇ ਸਾਡੇ, ਪ- ਉੱਧਰਲੇ ਪਿੰਡ ਦੇ ਪੰਚ ਸਾਹਿਬ ਖੜੇ ਨੇ, ਸਾਰਾ ਪਿੰਡ ਖੜਿਆ ਦੇਖੋ, ਤੇ ਉਹ ਰੇਲਵੇ ਦੇ ਆਪਣੇ ਅਧਿਕਾਰੀ ਵੀ ਖੜੇ ਨੇ ਪਰਾਂ। ਤੇ ਆਹ ਹੁਣ ਦੇਖਦੇ ਆ ਵੀ ਇੱਥੋਂ ਨਿ- ਬੰਦਾ ਨਿਕਲੇਗਾ ਜਾਂ ਨਹੀਂ ਨਿਕਲੇਗਾ, ਪਰ ਉਹ ਬੰਦਾ ਕਹਿ ਰਿਹਾ ਵੀ ਹਾਂ, ਵਿੱਚ ਬੰਦਾ ਡਿੱਗਿਆ ਹੈ। ਤੇ ਆ ਸਾਡੇ ਗ੍ਰੰਥੀ ਸਾਹਿਬ ਨੇ ਬੜੀ ਉਹ ਦ- ਦਿਖਾਈ ਹੈ ਦਲੇਰੀ, ਕਹਿੰਦਾ ਅਸੀਂ ਤਾਂ ਸਾਰੇ ਕਹਿਤਾ ਸੀ ਵੀ ਰਹਿਣ ਦੇ ਭਾਈ, ਇਹ ਕਹਿੰਦਾ ਨਹੀਂ, ਮੈਂ ਥੱਲੇ ਜਾਵਾਂਗਾ। ਗੁਰੂ ਸ- ਘਰ ਦੇ ਗ੍ਰੰਥੀ ਨੇ ਜੀ ਪਿੰਡ ਬਖਸ਼ੀ ਵਾਲੇ ਦੇ। ਤੇ ਜਿੱਥੇ ਚੱਪਲ ਪਈ ਹੈ, ਇੱਥੇ ਹੀ ਉਹ ਬੰਦਾ ਡਿੱਗਿਆ। ਅਸੀਂ ਗੋਤਾਖੋਰ ਨੂੰ ਫੋਨ ਕੀਤਾ ਸੀ, ਗੋਤਾਖੋਰ ਕਹਿੰਦਾ ਪੰਦਰਾਂ ਹਜ਼ਾਰ ਰੁਪਏ ਲਊਂਗਾ ਮੈਂ। ਤੇ ਪਿੰਡ ਦੇ ਬੰਦੇ ਕਹਿੰਦੇ ਵੀ ਚਲੋ ਕੋਈ ਨਹੀਂ, ਜਿੱਦਾਂ ਵੀ ਹੁੰਦਾ ਵੀ ਕੋਈ ਵੀ ਹੋਏਗਾ ਗੱਲਬਾਤ। ਉਹ ਸਾਡੇ ਸ਼ੰਟੀ ਜੀ, ਪਵਨਾ ਤੇ ਸਾਰੇ ਬੰਦੇ ਇੱਥੇ ਖੜੇ ਨੇ ਤੇ ਇਹ ਦੇਖ ਰਹੇ ਨੇ ਵੀ ਉਹ ਬੰਦਾ ਨਿਕਲਦਾ ਥੱਲੇ ਤੋਂ ਜਾਂ ਨਹੀਂ ਨਿਕਲਦਾ। ਸਰਪੰਚ ਸਾਹਿਬ ਖੜੇ ਨੇ ਤੇ ਦੇਖੋ, ਹਾਂ, ਬਾਕੀ ਅੱਗੇ ਦੇਖਦੇ ਹਾਂ ਕਿਆ ਇਹ ਵੀ ਕਿਆ ਬਣਦਾ, ਕਿਆ ਨਹੀਂ ਬਣਦਾ। ਦੇਖੋ ਬਾਬਾ ਜੀ ਨੂੰ ਕਰ ਰਹੇ ਨੇ।
ਹਾਂ,
ਬਾਬਾ ਜੀ, ਯਾਰ ਰੱਸੀ ਪੂਰੀ ਲੰਬੀ ਆਊਗੀ ਸਿਰੇ ਤੱਕ? ਨਹੀਂ ਆਣੀ ਜੀ, ਆ ਘੱਟੋ ਘੱਟ ਵੀਹ ਫੁੱਟ ਹੈ ਜੀ।
ਉਹ ਵੀਹ ਫੁੱਟ ਹੈ ਰੱਸੀ, ਬਾਰਾਂ ਫੁੱਟ, ਪੰਦਰਾਂ ਫੁੱਟ ਰੱਸੀ।
ਇੱਕ ਰੱਸੀ ਹੋਰ ਲਾਓ। ਨਹੀਂ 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 ਬਾਬਾ ਜੀ, ਰੁਕ ਜਾਓ।
ਕੀ ਕਰਨਾ ਤੂੰ?
ਉਹਦੀ ਚੱਪਲ ਬਾਹਰ ਮਾਰ ਚੱਕ।
ਆ ਬਾਬਾ ਜੀ ਵਿੱਚ ਗਏ ਵਾ, ਥੋੜੀ ਜਲਦਬਾਜ਼ੀ ਨਾ ਕਰੋ ਯਾਰ, ਮੈਂ ਤੁਹਾਨੂੰ ਕਹੀ ਜਨਾ ਰਹਿਣ ਦਿਓ।
ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਪੈਰ ਨੂੰ ਲੱਗੂਗਾ।
ਪਵਨੇ ਪਰਲੇ ਪਾਸੇ ਜਾ ਤੂੰ, ਪਰਲੇ ਪਾਸੇ।
ਬਾਬਾ ਜੀ ਤੁਹਾਡਾ ਪੈਰ, ਬਾਬਾ ਤੈਰ ਰਿਹਾ ਕਿੱਥੇ? ਪੈਰ ਲੱਗ ਗਿਆ, ਪੈਰ ਕਿੱਥੇ ਲੱਗ ਗਿਆ ਹਜੇ? ਪਵਨ ਰੱਸੀਆਂ ਦੋ ਲੈ ਲਓ, ਇੱਕ ਰੱਸੀਆਂ ਹੋਰ ਕਰੋ ਮੁੰਡੇ ਓਏ।
ਬਾਬਾ ਜੀ ਇੱਧਰ ਨਾਲ ਆਓ ਨਾਲ।
ਨਹੀਂ ਜਦ ਰੱਸੀ ਦਾ ਤਾਂ ਪ੍ਰਬੰਧ ਨਹੀਂ।
ਪਹਿਲਾਂ ਰੱਸੇ ਦਾ ਪ੍ਰਬੰਧ ਕਰਨਾ ਸੀ, ਮੋਟੇ ਰੱਸੇ, ਹੱਥ ਨੂੰ ਚੁੱਭਦਾ ਨਾ ਜਿਹੜਾ।
ਆ ਚੁੱਭੂ ਆ ਰੱਸੀ ਇਹ ਤਾਂ।
ਹਾਂ, ਪਰਨਾ ਤਾਰ ਦੇ, ਪਰਨਾ ਫੜਾ ਦੋ ਮੜਿਆ।
ਉਹ ਪੱਕੀ ਬੰਦਾ ਬਾਬੇ, ਪੱਕੀ ਜਮਾ।
ਆ ਕੰਗਾ ਫੜ ਲਓ।
ਉਹ ਕੁਛ ਨਹੀਂ ਹੁੰਦਾ, ਗੁਰੂ ਮਹਾਰਾਜ ਨੇ ਕਿਸੇ ਦੀ ਉਹ ਕਰਨ ਜਾ ਰਿਹਾ
ਪਵਨੇ।
ਯਾਰ। ਪਵਨੇ
ਬਾਬਾ ਜੀ ਐ ਕਰੋ, ਐ ਕਰੋ, ਇੱਕ ਮਿੰਟ ਖੜ ਜਾ, ਇੱਕ ਮਿੰਟ ਬਾਬਾ ਜੀ। ਉਹ ਯਾਰ ਰੱਸਾ ਬੰਨ ਲੈ ਕਿਤੇ ਆਪਣੇ ਬੰਨ ਲਾ ਮੜ ਜਾ ਕਿਤੇ।
ਜੇ ਤੇਰਾ ਹੱਥ ਛੁੱਟ ਜਾ ਬਾਬਾ, ਬਾਬਾ ਜੀ ਤੁਸੀਂ ਉਹ ਕਰ ਰਹੇ ਹੋ ਜਲਦਬਾਜ਼ੀ।
ਆਹੋ।
ਹਾਂ ਇੱਧਰ ਆ ਜਾਓ, ਉੱਪਰ ਆਓ, ਉੱਪਰ ਖਿੱਚੋ ਪਹਿਲਾਂ ਬਾਬੇ ਨੂੰ, ਦੋ ਮਿੰਟ ਬਾਅਦ ਰੱਸਾ ਮੋਟਾ ਲਿਓ।
ਬਾਹਰ ਆਓ ਤੁਸੀਂ ਬਾਹਰ।
ਆ ਬਾਬੇ ਨੇ ਹੱਥ ਪਾਇਆ ਨੂੰ, ਬਾਬੇ ਨੂੰ ਬਾਹਰ।
ਐ ਕਰੋ,
ਬਾਬਾ ਜੀ ਆ ਜਲਦਬਾਜ਼ੀ ਨਾ ਕਰੋ ਪਲੀਜ਼।
ਪੌੜੀ ਆ ਜਾਂਦੀ ਹੈ, ਕੋਈ ਨਹੀਂ। ਆਪਣੇ ਆਪਣੇ ਸਰੀਰ ਨੂੰ ਨਾ ਜਿੱਦਾਂ ਆਪਾਂ ਬੰਨਦੇ ਆ, ਜਿਵੇਂ ਆਪਾਂ ਬੰਨ ਕਮਰ ਕੱਸਾ, ਉਹ ਬੰਨੋ ਟਾਈਟ ਕਰਕੇ ਉੱਪਰ ਆ ਜਾ।
ਜਲਦਬਾਜ਼ੀ ਕਰ ਗਿਆ ਬਾਬਾ ਯਾਰ। ਬਾਬਾ ਨੂੰ ਉੱਪਰ ਖਿੱਚ ਪਹਿਲਾਂ ਬਾਬੇ ਨੂੰ, ਬਾਅਦ ਪਹਿਲਾਂ ਪੌੜੀ ਪੂੜੀ ਦਾ ਇੰਤਜ਼ਾਮ ਪੂਰਾ ਕਰੋ। ਉਹ ਨਹੀਂ ਬੰਨਣ, ਪਹਿਲਾਂ ਬਾਹਰ ਕੱਢੋ ਬਾਬੇ ਨੂੰ ਇੱਕ ਮਿੰਟ ਵਾਸਤੇ ਯਾਰ, ਬਾਹਰ ਕਢਾਓ ਯਾਰ, ਮੈਂ ਤੁਹਾਨੂੰ ਮਜ਼ਾਕ ਨਹੀਂ ਕਰਦਾ ਹੈਗਾ।
ਬਾਹਰ ਕੱਢੋ ਪਹਿਲਾਂ, ਬਾਹਰ ਕੱਢੋ।
ਉਹ ਖੜ ਜਾ।
ਬਾਹਰ ਕਢਾਓ ਬਾਬਾ ਜੀ ਨੂੰ, ਵੀਹ ਫੁੱਟ ਹੈ, ਕੋਈ ਥੋੜਾ ਨਹੀਂ ਹੈਗਾ।
ਬਾਹਰ ਬਾਹਰ ਆਓ, ਬਾਹਰ ਆਓ।
ਬਾਬੇ ਨੇ ਹੱਥ ਫੜ, ਬਾਬੇ ਦਾ ਹੱਥ ਫੜ, ਬਾਹਰ ਚੱਕੋ ਪਹਿਲਾਂ।
ਉਹ ਕੋਈ ਨਹੀਂ ਆਇਆ, ਆਪੇ ਕਿਵੇਂ ਆ ਜਾਏਗਾ।
ਹਾਂ ਖੜ ਜਾਓ ਉਹ ਬਾਈ ਜੀ।